ਨਮਸਕਾਰ ਨਮਸਕਾਰ ਜੈ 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 ਜੋ 13 ਫਰਵਰੀ ਨੂੰ ਦਿੱਲੀ ਦੇ ਵਿੱਚ ਪੂਰੇ ਭਾਰਤ ਦੀਆਂ 76 ਜਥੇਬੰਦੀਆਂ ਜਿਹੜੀਆਂ ਵਾ ਮੈਦਾਨ ਦੇ ਵਿੱਚ ਉਤਰ ਰਹੀਆਂ ਵਾ ਕਿਉਂਕਿ ਜਿਹੜੀ ਮੋਦੀ ਹਕੂਮਤ ਆ ਮੰਨੀਆਂ ਹੋਈਆਂ ਮੰਗਾਂ ਤੋਂ ਜਿਹੜਾ ਪਿਛਲੀ ਵਾਰ ਆਪਾਂ ਦਿੱਲੀ ਦੇ ਵਿੱਚ ਅੰਦੋਲਨ ਕੀਤਾ ਵਾ 2020-21 ਦੇ ਵਿੱਚ ਉਹਦੇ ਤੋਂ ਮੋਦੀ ਸਰਕਾਰ ਜਿਹੜੇ ਕਾਲੇ ਕਾਨੂੰਨ ਹੀ ਉਹ ਤੇ ਵਾਪਸ ਕਰ ਲੈ ਪਰ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀਗੀਆਂ ਵੀ ਐਮਐਸਪੀ ਦਾ ਜਿਹੜਾ ਕਾਨੂੰਨ ਆ ਉਹ ਲਾਗੂ ਕਰਾਂਗੇ ਸਵਾਮੀ ਡਾਕਟਰ ਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ ਬਿਜਲੀ ਸੋਧ ਬਿੱਲ ਜਿਹੜਾ ਵਾ ਉਹ ਰੱਦ ਕਰਾਂਗੇ ਪਰ ਰੱਦ ਤੇ ਕੀ ਕਰਨਾ ਹੈਗਾ ਪੰਜਾਬ ਦੇ ਵੀ ਜਿਹੜੇ ਆ ਭਗਵੰਤ ਮਾਨ ਸਰਕਾਰ ਆ ਇਹ ਵੀ ਕਾਰਪੋਰੇਟ ਘਰਾਣਿਆਂ ਦੇ ਗਾੜੀ ਗੋਡੇ ਟੇਲ ਚੁੱਕੀ ਆ ਤੇ ਧੜਾ ਤੜ ਕੇ ਪਾਲੇ ਮੀਟਰ ਲਾ ਰਹੇ ਆ ਉਹਦੇ ਤੋਂ ਸਰਕਾਰ ਭਾ ਚੁੱਕੀ ਆ ਸੈਂਟਰ ਦੀ ਸਰਕਾਰ ਮੋਦੀ ਸਰਕਾਰ ਲਖੀਰਪੁਰ ਖੀਰੀ ਵਾਲੇ ਅਜੇ ਮਿਸ਼ਰਾ ਟਾਣੀ ਅਸ਼ੀਸ਼ ਮਿਸ਼ਰਾ ਜਿੰਨਾਂ ਨੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਜਿਹੜਾ ਦਲੜ ਕੇ ਮਾਰਤਾ ਅਜੇ ਤੱਕ ਸਾਨੂੰ ਉਹਦਾ ਇਨਸਾਫ ਨਹੀਂ ਮਿਲਿਆ ਦਿੱਲੀ ਦੇ ਵਿੱਚ ਜਿੰਨੇ ਵੀ ਕਿਸਾਨਾਂ ਮਜ਼ਦੂਰਾਂ ਤੇ ਪਰਚੇ ਹੋਈ ਇਹਨਾਂ ਕਾਹੇ ਰੱਦ ਕਰਾਂਗੇ ਹਿਤਕ ਕੋਈ ਨਹੀਂ ਕੀਤਾ ਤੇ ਉਸ ਤੋਂ ਬਾਅਦ ਨਵੇਂ ਕਾਨੂੰਨ ਜਿਹੜੇ ਆ ਉਹ ਧੜਾ ਧੜਾ ਲਾਗੂ ਕਰ ਰਹੇ ਆ ਜਿਸ ਤਰ੍ਹਾਂ ਭੂਹ ਭੂਮੀ ਕਾਨੂੰਨ ਆ ਵੀ ਕਿਸਾਨ ਤੇ ਮਜ਼ਦੂਰ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਐਕਵਾਇਰ ਕਰਨੀ ਦੂਸਰੇ ਬੰਨੇ ਫਸਲਾਂ ਤੋਂ ਇੰਪੋਰਟ ਡਿਊਟੀ ਚੁੱਕ ਦੇਣੀ ਬਾਹਰੋਂ ਲਿਆਣ ਕੇ ਫਸਲਾਂ ਇੱਥੇ ਵੇਚਣੀਆਂ ਤੇ ਭਾਰਤਨੀਆਂ ਫਸਲਾਂ ਜਿਹੜੀਆਂ ਪੰਜਾਬ ਦੀਆਂ ਫਸਲਾਂ ਵਾਂ ਉਹ ਰੁੱਲ ਰਹੀਆਂ ਵਾਂ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਨੌਜਵਾਨਾਂ ਦੀਆਂ ਮੰਗਾਂ ਨੂੰ ਲੈ ਕੇ ਤੇ 13 ਫਰਵਰੀ ਨੂੰ ਜਿਹੜਾ ਵਾ ਦਿੱਲੀ ਦੇ ਵਿੱਚ ਮੋਰਚਾ ਲੱਗਣ ਜਾ ਰਿਹਾ ਉਹਦੇ ਤੋਂ ਪਹਿਲਾਂ ਜਥੇਬੰਦੀ ਦੇ ਜਿਹੜੇ ਐਕਸ਼ਨ ਸੀ 22 ਦਾ ਸੀਗਾ 29 ਦਾ ਸੀ ਅੱਜ 2 ਫਰਵਰੀ ਨੂੰ ਜਿਹੜਾ ਉਹ ਟਰੈਕਟਰ ਮਾਰਚ ਹੋ ਰਿਹਾ ਜੌਨ ਸੁਲਤਾਨਪੁਰ ਲੋਧੀ ਵੱਲੋਂ ਇਸੇ ਤਰ੍ਹਾਂ ਦੂਜੇ ਜਿਹੜੇ ਸਾਡੇ ਜੌਨ ਆ ਨਡਾਲਾ ਜੌਨ ਆ ਢਿਲਵਾ ਜੌਨ ਆ ਜੌਨ ਬਾਬਾ ਵੀਰ ਸਿੰਘ ਜੌਨ ਆ ਜੌਨ ਡੱਲਾ ਸਾਹਿਬ ਆ ਅਮੀਰੀ ਪੀਰੀ ਗੁਰਸਹਿਰ ਇਹ ਲਗਾਤਾਰ ਹੀ ਹੁਣ ਜਿੱਦਾਂ ਅੱਜ ਸੁਲਤਾਨਪੁਰ ਲੋਧੀ ਜੋਨ ਤੋਂ ਸ਼ੁਰੂਆਤ ਹੋਈ ਆ ਟਰੈਕਟਰਾਂ ਦੀ ਟਰੈਕਟਰ ਮਾਰਚ ਹੋ ਰਿਹਾ ਲੋਕਾਂ ਦੇ ਵਿੱਚ ਗੱਲ ਖੜਾਗੇ ਵੀ ਮੋਦੀ ਹਕੂਮਤ ਪਹਿਲੀਆਂ ਮੰਗਾਂ ਤੇ ਮੰਨੀਆਂ ਨਹੀਂ ਆ ਉਹਨਾਂ ਨੂੰ ਇੱਕ ਪਾਸੇ ਕਰਕੇ ਤੇ ਤਾਨਾਸ਼ਹੀਰ ਵਰਤੀ ਰਹਿਣਾ ਉਹ ਕਰ ਰਹੀ ਆ ਤੇ ਦੂਸਰੇ ਬੰਨੇ ਨਵੇਂ ਕਾਨੂੰਨ ਲਿਆ ਕੇ ਤੇ ਸਾਡੀਆਂ ਜ਼ਮੀਨਾਂ ਖੋਣ ਦੀ ਤਿਆਰੀ ਆ ਮੰਡੀ ਖੋਣ ਦੀ ਤਿਆਰੀ ਆ ਉਹ ਲੋਕਾਂ ਦੇ ਵਿੱਚ ਅੱਜ ਅਸੀਂ ਗੱਲ ਖੜ ਰਹੇ ਆ ਤੇ 13 ਫਰਵਰੀ ਨੂੰ ਵੱਡਾ ਮੋਰਚਾ ਜਿਹੜਾ ਦਿੱਲੀ ਦੇ ਵਿੱਚ ਲੱਗਣ ਜਾ ਰਿਹਾ ਉਹਦੀਆਂ ਤਿਆਰੀਆਂ ਇਸ ਟਾਈਮ ਪੂਰੀਆਂ ਮੁਕੰਮਲ ਹੋ ਚੁੱਕੀਆਂ ਵਾ ਹੁਣ ਮੋਦੀ ਸਰਕਾਰ ਸੋਚੇ ਕਿ ਉਹਨੇ ਕੀ ਕਰਨਾ ਵਾ ਦਿੱਲੀ ਦੇ ਵਿੱਚ ਜਿਹੜਾ ਅਰਕਿਸ਼ ਨਰਚੋਣਾ ਵਾ ਗੱਲ ਆਰ ਪਾਰ ਦੀ ਹੋਣੀ ਆ ਚਾਹੇ ਅਸੀਂ ਨਹੀਂ ਚਾਹੇ ਉਹ ਨਹੀਂ ਚਾਹੇ ਮਰਾਂਗੇ ਤੇ ਚਾਹੇ ਜਿੱਤਾਂਗੇ ਅੱਗੇ ਆਂਗੂ ਨਹੀਂ ਹੋਊਗਾ ਐਮਐਸਪੀ ਦਾ ਕਾਨੂੰਨ ਜਿਹੜਾ ਵਾ ਉਹ ਲੈ ਕੇ ਆਵਾਂਗੇ ਆਪਣੀਆਂ ਮੰਗਾਂ ਜਿਹੜੀਆਂ ਮਨਵਾ ਕੇ ਆਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਟਰੈਕਟਰ ਮਾਰਚ ਕਿੱਥੋਂ ਲੱਗੇ ਕਿੱਥੋਂ ਸ਼ੁਰੂ ਕਰਕੇ ਤੇ ਕਿੱਥੇ ਲੱਗੇ ਜਾਣਾ ਜੀ ਦੇਖੋ ਇਹ ਟਰੈਕਟਰ ਮਾਰਚ ਇਸ ਟਾਈਮ ਅਸੀਂ ਕਰੋਤੇ ਆ ਤਲਵੰਡੀ ਚੋਧਰੀਆਂ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਇਹ ਵਾਇਆ ਬੂਲਪੁਰ ਪੀਬਾ ਆਰਸੀਐਫ ਉਹ ਤੋਂ ਫਿਰ ਪਾਜੀਆਂ ਅਡਡਵਿੰਡੀ ਹੁੰਦੇ ਸultanpur ਲੋਧੀ ਜਿਹੜਾ ਉੱਥੇ ਰੁਕਾਂਗੇ ਉੱਥੇ ਸੰਗਤ ਨੂੰ ਚਾਹ ਪਾਣੀ ਪਿਆ ਕੇ ਉਤੋਂ ਪੁੱਛਤਾ ਟਰੈਕਟਰ ਜਿਹੜੇ ਤਲਵੰਡੀ ਨੂੰ ਆਉਣਗੇ ਤੇ ਕੁਛ ਕਬੀਰਪੁਰ ਆਇਆ ਜਿਹੜਾ ਵਾ ਉਧਰ ਨੂੰ ਜਾਣਗੇ ਕਿ ਕਿਹੜੇ ਕਿਹੜੇ ਪਿੰਡਾਂ ਦੇ ਆਏ ਆ ਲਗਭਗ ਸultanpur ਜਾਣਦੇ ਜਿਹੜੇ ਆ ਤਕਰੀਬਨ ਸਾਰੇ ਟਰੈਕਟਰ ਆਏ